ਹਲਕਾ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਅਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਆਪਣੇ ਹਲਕੇ ਦੇ ਪਿੰਡ ਘੁੱਲਾ ਵਿਖੇ ਪਹੁੰਚੇ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਉਸ ਨੂੰ ਸਰੋਪੇ ਪਾ ਕੇ ਅਤੇ ਗੁਲਦਸਤੇ ਦੇ ਕੇ ਉਸ ਦਾ ਪਿੰਡ ਵਿੱਚ ਆਉਣ ਤੇ ਸਵਾਗਤ ਕੀਤਾ ਗਿਆ ਅਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਜਿੰਦਾਬਾਦ ਦੇ ਪਿੰਡ ਵਾਸੀਆਂ ਵੱਲੋਂ ਨਾਅਰੇ ਲਗਾਏ ਗਏ। ਸਰਦਾਰ ਫੌਜਾ ਸਿੰਘ ਸਰਾਰੀ ਵੱਲੋਂ ਛੋਟੇ ਜਿਹੇ ਬੱਚੇ ਨੂੰ ਗੁਲਦਸਤਾ ਦੇ ਕੇ ਉਸ ਦੇ ਨਾਲ ਪਿਆਰ ਵੀ ਸਾਂਝਾ ਕੀਤਾ ਗਿਆ ਅਤੇ ਉਸ ਤੋਂ ਬਾਅਦ ਕਾਫੀ ਲੰਮੇ ਸਮੇਂ ਤੋਂ ਗਗਨ ਘੁੱਲਾ ਆਮ ਆਦਮੀ ਪਾਰਟੀ ਦੇ ਵਿੱਚ ਵਰਕ ਕਰ ਰਿਹਾ ਸੀ ਔਰ ਸੇਵਾ ਨਿਭਾ ਰਿਹਾ ਸੀ, ਉਸ ਦਾ ਵੀ ਮਾਣ ਸਨਮਾਨ ਸਰੋਪਾ ਪਾ ਕੇ ਸਰਦਾਰ ਫੌਜਾ ਸਿੰਘ ਸਰਾਰੀ ਵੱਲੋਂ ਉਸ ਦਾ ਪਿੰਡ ਵਿੱਚ ਕੀਤਾ ਗਿਆ। ਅਤੇ ਪਿੰਡ ਦੀਆਂ ਔਰਤਾਂ ਵੱਲੋਂ ਪੁਰਾਣੇ ਸਮੇਂ ਤੇ ਕੋਈ ਘਰ ਵਿੱਚ ਮੁੱਖ ਮਹਿਮਾਨ ਆਉਂਦਾ ਸੀ ਤਾਂ ਬੂਹੇ 'ਚ ਤੇਲ ਸੁੱਟ ਕੇ ਉਸ ਦਾ ਸਵਾਗਤ ਕੀਤਾ ਜਾਂਦਾ ਸੀ। ਉਸੇ ਤਰ੍ਹਾਂ ਅੱਜ ਪਿੰਡ ਘੁੱਲਾ ਦੇ ਵਿੱਚ ਵੀ ਪਿੰਡ ਦੀਆਂ ਔਰਤਾਂ ਵੱਲੋਂ ਉਸੇ ਤਰ੍ਹਾਂ ਸਰਦਾਰ ਫੌਜਾ ਸਿੰਘ ਸਰਾਰੀ ਦਾ ਸਵਾਗਤ ਕੀਤਾ ਗਿਆ ਅਤੇ ਸਰਦਾਰ ਫੌਜਾ ਸਿੰਘ ਸਰਾਰੀ ਨੇ ਸਾਰੀਆਂ ਔਰਤਾਂ ਦਾ welcome ਵੀ ਕੀਤਾ।
ਆਮ ਆਦਮੀ ਪਾਰਟੀ 10 ਸਾਲਾਂ ਦੇ ਵਿੱਚ ਰਾਸ਼ਟਰੀ ਪਾਰਟੀ ਬਣ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਤੁਹਾਨੂੰ ਪਤਾ ਸਾਰਿਆਂ ਨੂੰ ਕਿ IRS, Indian revenue service ਅਫਸਰ ਸੀ, ਉਹਨਾਂ ਦੀ ਧਰਮ ਪਤਨੀ ਵੀ। ਉਹਨਾਂ ਨੇ ਆਪਣੀ ਨੌਕਰੀ ਛੱਡ ਕੇ ਲੋਕ ਸੇਵਾ ਵਿੱਚ ਆਏ ਆ। ਮੈਂ ਤਾਂ ਆਪ ਵੀ ਜਦੋਂ ਇਸ ਪਾਰਟੀ ਨੂੰ ਜੁਆਇਨ ਕੀਤਾ ਤਾਂ ਕੇਜਰੀਵਾਲ ਸਾਹਿਬ ਨੂੰ ਆਪਣਾ ਮਾਰਗਦਰਸ਼ਨ ਮੰਨ ਕੇ ਕੀਤਾ ਸੀ। ਤਾਂ ਉਸੇ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ, ਪਰ ਭਾਰਤੀ ਜਨਤਾ ਪਾਰਟੀ ਨੇ ਘਿਨਾਉਣੀ ਹਰਕਤ ਕਰਦੇ ਹੋਏ ਸਾਡੇ ਮੁਖੀ ਨੂੰ ਬਹਾਨਾ ਬਣਾ ਕੇ ਸ਼ਰਾਬ ਪਾਲਿਸੀ ਦੇ ਅਧੀਨ ਕੋਈ ਕੇਸ ਦਰਜ ਨਹੀਂ, ਵੈਸੇ ਹੀ ਇੱਕ ਬੰਦਾ ਜਿਹਨੂੰ ਉਹਨਾਂ ਨੇ ਟਿਕਟ ਵੀ ਦੇ ਦਿੱਤੀ ਹੈ, ਤੁਸੀਂ ਵੀ ਜਾਣਦੇ ਹੋ ਸਾਰੇ, ਤਾਂ ਉਹਦੇ ਬਿਆਨ ਪਹਿਲਾਂ ਕੋਈ ਹੋਰ ਸੀ 7-8, ਫਿਰ ਕੋਈ ਦੋ ਬਿਆਨ, ਜਦੋਂ ਉਹਨੂੰ ਬਾਹਰ ਲਿਆ ਕੇ ਉਹਦੀ ਜ਼ਮਾਨਤ ਹੋ ਗਈ, ਉਹਨੂੰ ਇਲੈਕਸ਼ਨ ਵੀ ਲੜਾ ਰਹੇ ਨੇ ਲੋਕ ਸਭਾ ਦਾ, ਤਾਂ ਪਲਾਂਟ ਕੀਤੀਆਂ ਹੋਈਆਂ ਗੱਲਾਂ ਨੇ, ਸੱਚ ਕੁਛ ਨਹੀਂ ਹੈ।
ਐਮਐਲਏ ਸਾਹਿਬ, ਲੋਕ ਸਭਾ ਫਿਰੋਜ਼ਪੁਰ ਦੀ ਜੇਕਰ ਗੱਲ ਕਰੀਏ ਤਾਂ ਰਾਏ ਸਿੱਖ ਬਰਾਦਰੀ ਦਾ ਬੜਾ ਵੱਡਾ ਹੋਲਡ ਮੰਨਿਆ ਜਾਂਦਾ ਹੈ। ਅਜੇ ਤੱਕ ਫਿਲਹਾਲ ਰਾਏ ਸਿੱਖ ਬਰਾਦਰੀ ਦੇ ਕਿਸੇ ਲੀਡਰ ਨੂੰ ਵੀ ਕਿਸੇ ਪਾਰਟੀ ਨੇ ਵੀ ਅਜੇ ਤੱਕ ਟਿਕਟ ਨਹੀਂ ਦਿੱਤੀ, ਕਿਵੇਂ ਮੰਨਦੇ ਹੋ?
ਇਹ ਜਿਹੜੀਆਂ ਵੀ ਪਾਰਟੀਆਂ ਹੁੰਦੀਆਂ ਨੇ, ਕਦੇ ਬਰਾਦਰੀਆਂ ਦੇ ਨਾਂ ਤੇ ਨਹੀਂ ਚੱਲਦੀਆਂ ਹੁੰਦੀਆਂ। ਇਹ ਗੱਲ ਠੀਕ ਹੈ ਕਿ ਜਿਨ੍ਹਾਂ ਦੀ ਵੋਟਾਂ ਵੱਧ ਹੁੰਦੀਆਂ ਨੇ, ਉਹ ਆਪਣਾ ਹੱਕ ਜਤਾਉਂਦੇ ਨੇ ਵੀ ਸਾਨੂੰ ਟਿਕਟ ਦਿੱਤੀ ਜਾਵੇ, ਪਰ ਅਜਿਹਾ ਨਹੀਂ ਹੁੰਦਾ ਜੇ ਕੋਈ ਕਹੇ ਕਿ ਇਸ ਤਰ੍ਹਾਂ ਤਾਂ ਫਿਰ ਰਾਏ ਸਿੱਖ ਸੰਮੇਲਨ ਵੀ ਹੋਏ, ਕੰਬੋਜ ਭਾਈਚਾਰੇ ਨੇ ਵੀ ਕੀਤਾ ਸੀ, ਜੱਟ ਸਿੱਖ ਭਾਈਚਾਰੇ ਨੇ ਵੀ ਕੀਤਾ।
ਇਹ ਆਪੋ ਆਪਣੀ ਸ਼ਕਤੀ ਪ੍ਰਦਰਸ਼ਨ ਸੀ, ਪਰ ਪਾਰਟੀ ਦੀ ਵਿਚਾਰਧਾਰਾ ਜਿਹੜੀ ਹੈ, ਆਮ ਆਦਮੀ ਪਾਰਟੀ ਤਾਂ ਵੈਸੇ ਇੱਕ ਵਿਚਾਰਧਾਰਾ ਹੈ, ਤਾਂ ਜਿਹੜੀ ਵਿਚਾਰਧਾਰਾ ਨੂੰ ਪਹਿਲ ਦੇਣ ਵਾਲੇ ਉਹਨਾਂ ਦੀ ਜਿੱਤ ਹੁੰਦੀ ਹੈ। ਇਹ ਪਾਰਟੀਆਂ ਜਿਹੜੀਆਂ ਨੇ ਕਿਸੇ ਜਾਤ ਦੇ ਨਾਂ ਤੇ ਨਹੀਂ ਚੱਲਦੀਆਂ। ਆਮ ਆਦਮੀ ਪਾਰਟੀ ਇੱਕ ਸੈਕੂਲਰ ਪਾਰਟੀ ਹੈ, ਸੱਚ ਦੇ ਰਾਹ ਤੇ ਚੱਲਣ ਵਾਲੀ ਪਾਰਟੀ ਹੈ। ਇਹਨਾਂ ਨੇ ਜੇਤੂ ਉਮੀਦਵਾਰ ਜਾਤ ਪਾਤ ਤੋਂ ਉੱਪਰ ਉੱਠ ਕੇ ਕਾਕਾ ਬਰਾੜ ਨੂੰ ਟਿਕਟ ਦਿੱਤੀ ਹੈ। ਬਹੁਤ ਅੱਛੇ ਇਨਸਾਨ ਨੇ, ਜੇਤੂ ਕਰਾਂਗੇ ਉਹਨਾਂ ਨੂੰ, ਸਾਰੇ ਰਲ ਮਿਲ ਕੇ ਆਪਾਂ ਸਾਥ ਦੇਵਾਂਗੇ।
ਅੱਜ ਤੁਸੀਂ ਆਪਣੇ ਵਰਕਰ ਗਗਨ ਘੁੱਲਾ ਜੀ ਦੇ ਗ੍ਰਹਿ ਵਿਖੇ ਪਹੁੰਚੇ ਹੋ, ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਇੱਥੋਂ ਦੇ ਲੋਕਾਂ ਨੂੰ?
ਗਗਨ ਘੁੱਲਾ ਜੀ ਦੇ ਪਰਿਵਾਰ ਬੜਾ ਪਰਪੱਕ ਵਰਕਰ ਨੇ ਆਮ ਆਦਮੀ ਪਾਰਟੀ ਦੇ। ਇਹ ਇਲਾਕਾ ਜਿਹੜਾ, ਇਹ ਪਹਿਲਾਂ ਕਾਮਰੇਡ ਹੁੰਦੇ ਸੀ, ਇਹ ਦੂਜੀ ਲਹਿਰ ਹੈ। ਇਹ ਮੈਨੂੰ ਲੱਗਦਾ ਕਿ ਇਹਨਾਂ ਦਾ ਵੀ ਜਿਹੜਾ ਪਿਛੋਕੜ ਹੈ ਕਾਮਰੇਡਾਂ ਨਾਲ ਹੀ ਹੈ ਤੇ ਕਾਮਰੇਡ ਜਿੰਨੇ ਸੀ ਸਾਰੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੀ, ਕਿਉਂਕਿ ਇੱਕ ਨਾਂ ਹੀ ਤਬਦੀਲ ਹੋਇਆ ਸੀ, ਹੈਗੇ ਸਾਰੇ ਹੀ ਕਾਮਰੇਡ ਨੇ। ਤਾਂ ਇਸ ਕਰਕੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਆਪਾਂ ਜੇ 13 ਐਮਪੀ ਜਿਤਾ ਕੇ ਭੇਜੀਏ, ਤਾਂ ਜਦੋਂ ਮਾਨ ਸਾਹਿਬ ਸੀ ਤਾਂ ਉਹਨਾਂ ਨੂੰ 1 ਮਿੰਟ ਦਿੱਤਾ ਜਾਂਦਾ ਸੀ, ਸਾਡੇ 13 ਐਮਪੀ ਜਾਣਗੇ ਤਾਂ ਉਹ 13 ਪੰਜਾਬ ਦੇ ਹੱਕਾਂ ਦੀ ਖਾਤਰ ਉੱਥੇ ਆਪਣੇ ਹੱਕ ਮੰਗਣਗੇ। ਜਿਸ ਤਰ੍ਹਾਂ 8000 ਕਰੋੜ ਰੁਪਈਆ ਸਾਡਾ ਜਿਹੜਾ ਫੰਡਾਂ ਦੇ ਰੂਪ ਵਿੱਚ ਜਿਹੜੇ ਟੈਕਸ ਹੁੰਦੇ ਨੇ ਆਪਣੇ ਹਿੱਸੇ ਵਾਲੇ, ਉਹ ਨਹੀਂ ਦਿੱਤੇ ਗਏ, ਤੇ ਜਦੋਂ ਇਹ ਜਾਣਗੇ ਤਾਂ ਉਹ ਸਾਰੇ ਹੱਕ ਪੰਜਾਬ ਨੂੰ ਮਿਲ ਜਾਣਗੇ।